ਪੰਜਾਬੀ ਮਾਂ ਬੋਲੀ ਦੀ ਆਪਾਂ ਫੱਟੀ ਵੀ ਦਿੰਦੇ ਹਾਂ। ਆਪਾਂ ਜਿਸ ਵੀ ਮੈਰਿਜ ਦੇ ਵਿੱਚ ਜਾਂਦੇ ਹਾਂ, ਹੁਣ ਤੱਕ ਇਹ ਅਸੀਂ ਇੱਕ ਲੱਖ ਰੁਪਏ ਦੀਆਂ ਵੰਡ ਚੁੱਕੇ ਹਾਂ। ਇੱਕ ਲੱਖ ਰੁਪਏ ਤੱਕ ਦੀ ਅਸੀਂ ਫੱਟੀਆਂ ਇਹ ਵੰਡ ਚੁੱਕੇ ਹਾਂ। ਇਹ ਇਹਦਾ ਮਕਸਦ ਸਾਡਾ ਇਹ ਹੈ ਵੀ ਜੇ ਮੰਨ ਲਓ ਆਪਾਂ ਪੰਜਾਬੀ ਮਾਂ ਬੋਲੀ ਨੂੰ ਉੱਚਾ ਚੱਕਣ ਲਈ, ਹੈ ਨਾ, ਤੁਹਾਨੂੰ ਪਤਾ ਵੀ ਕਨਵੈਂਟ ਸਕੂਲਾਂ ਦੇ ਵਿੱਚ ਤਾਂ ਹੁਣ ਬੱਚਿਆਂ ਨੂੰ ਪੰਜਾਬੀ ਪੜ੍ਹਾਉਂਦੇ ਨਹੀਂ ਹੈਗੇ, ਰੋਕ ਹੈਗੀ। ਮ ਆਪਾਂ ਨੂੰ ਮ ਕਈ ਮਾਂ ਬਾਪ ਵੀ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਸਾਡਾ ਬੱਚਾ ਪੰਜਾਬੀ ਬੋਲੇ ਹੀ ਨਾ, ਹਿੰਦੀ ਬੋਲੇ, ਅੰਗਰੇਜ਼ੀ ਬੋਲੇ। ਹੁਣ ਕਈ ਮਾਂ ਬਾਪ ਇਹੋ ਜਿਹੇ ਵੀ ਨੇ ਜਿਹੜੇ ਕਹਿੰਦੇ ਨੇ ਵੀ ਹਾਂ, ਸਾਡਾ ਬੱਚਾ ਪੰਜਾਬੀ ਵੀ ਬੋਲੇ, ਪਰ ਕਿਤੇ ਨਾ ਕਿਤੇ ਪੰਜਾਬੀ ਮਾਂ ਬੋਲੀ ਨੂੰ ਹੇਟ ਕਰਿਆ ਜਾਂਦਾ। ਪਰ ਅਸੀਂ ਸਾਡੇ ਗਰੁੱਪ ਸਰਦਾਰ ਮਲਵਈ ਗਿੱਧਾ ਗਰੁੱਪ ਸੰਗਰੂਰ ਵੱਲੋਂ ਅਸੀਂ ਕੋਸ਼ਿਸ਼ ਕਰੀ ਹੋਈ ਆ ਵੀ ਅਸੀਂ ਪੰਜਾਬੀ ਮਾਂ ਬੋਲੀ ਨੂੰ ਉੱਚਾ ਚੁੱਕਣ ਲਈ ਜਿੰਨਾ ਕੁ ਸਾਡੇ ਵੱਲੋਂ ਤੁਲ ਫੁੱਲ ਸੇਵਾ ਹੁੰਦੀ ਅਸੀਂ ਕਰਾਂਗੇ। ਅਤੇ ਊੜਾ ਐੜਾ ਈੜੀ ਸੱਸਾ ਇਹ ਪੈਂਤੀ ਅੱਖਰੀ ਆ ਨਾ ਸਾਰੀ, ਅਤੇ ਇਹ ਮੰਨ ਲਓ ਇਹ ਫੱਟੀ ਅਸੀਂ ਦੇਤੀ, ਅਸੀਂ ਜਿਸ ਵੀ ਮੈਰਿਜ ਹੁੰਦੀ ਆ ਹਰ।